ਜਿੱਥੀ ਧੰਨਵਾਦ ਕਰਾਂਗੇ।
ਸੰਦੇਸ਼ ਦਿੱਤੇ ਨੇ, ਉਹਨੂੰ ਘਰ ਘਰ ਪਹੁੰਚਾਉਣਾ ਹੈ। ਬਹੁਤ ਬਹੁਤ ਧੰਨਵਾਦ।
ਕਾਰਪੋਰੇਸ਼ਨ ਦੇ ਸੀਨੀਅਰ ਡਿਪਟੀ ਮੇਅਰ ਸ਼੍ਰੀਮਤੀ ਪ੍ਰਵੀਨ ਸੈਣੀ ਜੀ ਤੇ ਉਹਨਾਂ ਦੇ ਨਾਲ ਮੇਰੇ ਨਾਲ ਦੇ ਕੌਂਸਲਰ ਸ਼੍ਰੀਮਤੀ ਮੀਨਾ ਸ਼ਰਮਾ ਜੀ ਤੇ ਮੇਰੇ ਵੱਡੇ ਵੀਰ ਕੌਂਸਲਰ ਲੰਬੇਸ਼ ਹੋਰੀ ਜੀ ਤੇ ਸਾਡੇ ਹੁਸ਼ਿਆਰਪੁਰ ਦੀ ਰੀੜ੍ਹ ਦੀ ਹੱਡੀ ਭਗਵਾਨ ਵਾਲਮੀਕੀ ਸਭਾ ਦੇ ਜ਼ਿਲ੍ਹਾ ਪ੍ਰਧਾਨ ਤਰਸੇਮ ਲਾਲ ਬੱਬੂ ਜੀ।
ਹਾਂਜੀ, ਅੱਜ ਬਾਬਾ ਸਾਹਿਬ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਵਸ ਤੇ ਅ, ਸਾਡੀ ਜਿਹੜੀ ਮਜ਼ਦੂਰ ਫੈਡਰੇਸ਼ਨ ਆ, ਉਹਨਾਂ ਵੱਲੋਂ, ਸਫਾਈ ਮਜ਼ਦੂਰ ਫੈਡਰੇਸ਼ਨ ਵੱਲੋਂ ਨਸ਼ਿਆਂ ਦੇ ਵਿਰੁੱਧ ਜਿਹੜਾ ਪ੍ਰੋਗਰਾਮ ਉਹ ਉਲੀਕਿਆ ਗਿਆ, ਜਿੱਥੇ ਮੈਂ ਸਮੁੱਚੀ ਟੀਮ ਨੂੰ ਮੁਬਾਰਕਬਾਦ ਦਿੰਦੀ ਆ। ਪੰਜਾਬ ਸਰਕਾਰ ਵੱਲੋਂ ਵੀ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਗਿਆ। ਆਓ ਸਾਰੇ ਰਲ ਮਿਲ ਕੇ ਸਾਡੇ ਸੂਬੇ ਚੋਂ, ਸਾਡੇ ਪੰਜਾਬ ਚੋਂ ਇਸ ਨਸ਼ੇ ਦੇ ਕੋਹੜ ਨੂੰ ਜਿਹੜਾ ਉਹ ਮੁਕਾਈਏ। ਸਾਰੇ ਲੋਕ, ਸਾਰੀਆਂ ਸੰਸਥਾਵਾਂ ਇਸੇ ਤਰ੍ਹਾਂ ਅਗਰ ਸਾਥ ਦੇਣਗੀਆਂ ਤੇ ਮੈਨੂੰ ਉਮੀਦ ਆ ਕਿ ਅਸੀਂ ਆਉਣ ਵਾਲਾ ਜਿਹੜਾ ਇਹ ਇਹ ਜਿਹੜਾ ਅਸੀਂ ਮਿਸ਼ਨ ਵਿੱਢਿਆ ਕਿ ਅਸੀਂ ਨਸ਼ਾ ਜਿਹੜਾ ਪੰਜਾਬ ਚੋਂ ਪੂਰੇ ਤੌਰ ਤੇ ਖਤਮ ਕਰਨਾ ਹੈ, ਅਸੀਂ ਉਹਨੂੰ ਤਾਂ ਹੀ ਸਫਲ ਕਰ ਸਕਾਂਗੇ ਅਗਰ ਅਸੀਂ ਸਾਰੇ ਜਾਣੇ ਰਲ ਕੇ ਇੱਕ ਦੂਸਰੇ ਦਾ ਸਾਥ ਦੇਵਾਂਗੇ। ਸੋ ਜਿਨ੍ਹਾਂ ਨੇ ਵੀ ਇਹ ਪ੍ਰੋ- ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਵਧਾਈ, ਮੁਬਾਰਕਬਾਦ। ਜੈ ਹਿੰਦ, ਜੈ ਭਾਰਤ।
ਹਾਂਜੀ ਕਮਲ ਜੀ, ਅੱਜ ਜਿਹੜਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਬਾਬਾ ਸਾਹਿਬ ਦੇ ਲੈ ਕੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਤੁਹਾਨੂੰ ਪਤਾ ਹੀ ਹੈ ਜਿੱਦਾਂ ਜਿਵੇਂ ਕਿ ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਨ ਪੂਰੀ ਦੁਨੀਆ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਵਾ। ਉਸੇ ਸੰਬੰਧ ਦੇ ਵਿੱਚ ਅਸੀਂ ਵੀ ਇੱਕ ਵਿਸ਼ਾਲ ਪ੍ਰੋਗਰਾਮ ਆਪਣੇ ਮੁਲਾਜ਼ਮ ਸਾਥੀਆਂ ਦੇ ਨਾਲ ਔਰ ਜਿੰਨੇ ਵੀ ਸਮਾਜਿਕ ਔਰ ਰਾਜਨੀਤਿਕ ਤੇ ਜਥੇਬੰਦੀਆਂ ਦੇ ਨਾਲ ਰਲ ਕੇ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਹਦੇ ਵਿੱਚ ਅਸੀਂ ਬਾਬਾ ਸਾਹਿਬ ਨੂੰ ਜਿਹੜਾ ਜਨਮ ਦਿਨ ਹੈਗਾ ਉਹਨਾਂ ਦਾ ਉਹ ਤਾਂ ਮਨਾ ਰਹੇ, ਨਾਲ ਦੀ ਨਾਲ ਜੋ ਪੰਜਾਬ ਸਰਕਾਰ ਦੀ ਮੁਹਿੰਮ ਚੱਲਦੀ ਹੈ ਵੀ ਨਸ਼ੇ ਦਾ ਖਾਤਮਾ ਕਰਨ ਵਾਸਤੇ, ਉਹਦੇ ਵੀ ਜੋ ਸਾਡਾ ਯੂਥ ਹੈਗਾ, ਸਾਡਾ ਨੌਜਵਾਨ ਹੈਗਾ, ਜੋ ਸਾਡੇ ਮੁਲਾਜ਼ਮ ਸਾਥੀ ਜਾਂ ਸਾਡੇ ਯਾਰ ਦੋਸਤ, ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਸੀ ਵੀ ਨਸ਼ਿਆਂ ਤੋਂ ਦੂਰ ਰਹੋ। ਨਸ਼ਾ ਆਪਾਂ ਇੱਕ ਐਸਾ ਕੋਹੜ ਆ ਵੀ ਜਿਹਦੇ ਨਾਲ ਸਾਡਾ, ਅਸੀਂ ਤਾਂ ਆਪਣੇ ਆਪ ਨੂੰ ਤਾਂ ਖਰਾਬ ਕਰਦੇ ਹਾਂ, ਆਪਣੀ ਲਾਈਫ ਖਰਾਬ ਕਰਦੇ ਹਾਂ, ਨਾਲ ਨਾਲ ਅਸੀਂ ਆਪਣੇ ਪੂਰੇ ਪਰਿਵਾਰ ਨੂੰ ਵੀ ਖਿਲਾਫ ਕਰ ਖਰਾਬ ਕਰ ਦਿੰਦੇ ਹਾਂ ਲਾਈਫ ਅਸੀਂ। ਇਸ ਕਰਕੇ ਅਸੀਂ ਕਹਿੰਦੇ ਵੀ ਨਸ਼ਾ ਕਿਸੇ ਹੋਰ ਚੀਜ਼ ਦਾ ਕਰ ਲਓ, ਕਿਸੇ ਦਾ ਆਪਣੇ ਯਾਰ ਦੋਸਤ ਦਾ, ਆਪਣੇ ਪਰਿਵਾਰ ਦਾ ਪਿਆਰ ਮੁਹੱਬਤ ਦਾ ਕਰ ਲਓ, ਨਸ਼ਾ ਦੌਲਤ ਕਮਾਉਣ ਦਾ ਕਰ ਲਓ, ਕੰਮ ਕਰਦਾ ਕਰ ਲਓ, ਪੜ੍ਹਾਈ ਦਾ ਕਰ ਲਓ। ਸੋ ਇਸ ਨਸ਼ੇ ਤੋਂ ਦੂਰ ਰਹੋ। ਇਹ ਨਸ਼ਾ ਜਿਹੜਾ ਵਾ ਆਪਣਾ ਘਰ ਤਾਂ ਖਰਾਬ ਕਰਦਾ ਕਰਦਾ ਕਈਆਂ ਦੇ ਘਰ ਉਜਾੜ ਦਿੰਦਾ ਵਾ। ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਆ ਯੂਥ ਨੂੰ ਕਿ ਨਸ਼ੇ ਤੋਂ ਦੂਰ ਰਹੋ। ਔਰ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਨ ਹੈ, ਵੈਸੇ ਤਾਂ ਸਿਰਫ ਤੇ ਸਿਰਫ ਵੈਸੇ ਇੱਕ ਗੱਲ ਕਰਨਾ ਚਾਹੁੰਦੇ ਵੀ ਅਸੀਂ ਸਿਰਫ ਇਹਨੂੰ ਦਲਿਤ ਸਮਾਜ ਹੀ ਬੜੇ ਪਿਆਰ ਨਾਲ ਔਰ ਸ਼ਰਧਾ ਦੇ ਨਾਲ ਮਨਾਉਂਦਾ ਵਾ। ਬਾਬਾ ਸਾਹਿਬ ਨੇ ਇਕੱਲਾ ਦਲਿਤ ਸਮਾਜ ਦੇ ਲਈ ਉਧਾਰ ਨਹੀਂ ਕੀਤਾ ਸੀ, ਉਹਨਾਂ ਨੇ ਪੂਰਾ ਦਾ ਪੂਰਾ ਮਾਨਵ ਜਾਤੀ ਦਾ ਕਲਿਆਣ ਕੀਤਾ ਵਾ। ਚਾਹੇ ਤੁਸੀਂ ਔਰਤ ਜਾਤ ਦਾ ਦੇਖ ਲਓ, ਚਾਹੇ ਤੁਸੀਂ ਸਿੱਖ ਧਰਮ ਲਈ ਦੇਖ ਲਓ, ਚਾਹੇ ਕਿਸੇ ਵੀ ਜਾਤ ਦਾ ਦੇਖ ਲਓ, ਮੁਸਲਿਮ ਲਈ ਦੇਖ ਲਓ, ਹਿੰਦੂ ਲਈ ਦੇਖ ਲਓ, ਦਲਿਤ ਲਈ ਦੇਖ ਲਓ, ਉਹਨਾਂ ਨੇ ਸਾਰਿਆਂ ਨੂੰ ਬਰਾਬਰ ਦਾ ਹੀ ਰੱਖਿਆ ਹੈਗਾ। ਔਰ ਸੰਵਿਧਾਨ ਦੇ ਵਿੱਚ ਸਾਰਿਆਂ ਦਾ ਤਾਂ- ਜੇ ਦਲਿਤਾਂ ਦਾ ਹੱਕ ਹੈਗਾ ਤਾਂ ਉਹਦੇ 'ਚ ਸਾਰੀਆਂ ਕੌਮਾਂ ਦਾ ਵੀ ਬਰਾਬਰ ਦਾ ਅਧਿਕਾਰ ਹੈਗਾ। ਇਸ ਕਰਕੇ ਅੱਜ ਬਾਬਾ ਸਾਹਿਬ ਦੇ ਜਨਮ ਦਿਨ ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਵਾਂ ਔਰ ਇਹ ਆਸ ਕਰਦਾ ਵਾਂ ਕਿ ਹਰ ਸਾਲ ਅਸੀਂ ਇੱਦਾਂ ਹੀ ਬਾਬਾ ਸਾਹਿਬ ਦਾ ਜਨਮ ਦਿਨ ਬੜੀ ਧੂਮਧਾਮ ਨਾਲ ਮਨਾਇਆ ਜਾ। ਧੰਨਵਾਦ।
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਰਾਜਾ ਹੰਸਾ ਜੀ।
ਕੀ ਕਹਿਣਾ ਚਾਹੋਗੇ ਅੱਜ ਦੇ ਇਸ ਦਿਹਾੜੇ?
ਅੱਜ ਸ- ਅਹ ਬਾਬਾ ਸਾਹਿਬ ਦੇ ਜਨਮ ਦਿਹਾੜੇ ਤੇ ਚੌਦਾਂ ਅਪ੍ਰੈਲ ਦੇ ਵਿੱਚ ਸਮਾਗਮ ਦੇ ਵਿੱਚ ਆਪਾਂ ਅੱਜ ਜਾ ਵਿਸ਼ਾਲ ਸਮਾਗਮ ਕੀਤਾ ਵਾ ਤੇ ਨਸ਼ੇ ਦੇ ਖਿਲਾਫ ਤੇ ਆਪਣੇ ਜੋ ਵੀ ਬਾਬਾ ਸਾਹਿਬ ਦੀ ਸ਼ਰਧਾਂਜਲੀ ਦਿੱਤੀ ਹੈ।
ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦਾ ਮੈਂ ਪ੍ਰਧਾਨ ਵਿਨੋਦ ਕੁਮਾਰ ਬੇਟਾ ਮੇਰਾ ਨਾਮ। ਜਿਹੜਾ ਅੱਜ ਦਾ ਜਿਹੜਾ ਦਿਹਾੜਾ ਹਰ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ, ਇਹਨਾਂ ਬਾਬਾ ਸਾਹਿਬ ਦੀ ਜਿਹੜੀ ਸੋਚ ਸੀ ਨਾ, ਉਹ ਸੀ ਸੰਘਰਸ਼ ਕਰੋ, ਪੜ੍ਹੋ ਲਿਖੋ ਤੇ ਸੰਘਰਸ਼ ਕਰੋ। ਮੈਂ ਵੀ ਇਹਨਾਂ ਨੂੰ ਸੰਦੇਸ਼ ਇਹੋ ਦੇਣਾ ਚਾਹੁੰਦਾ ਵੀ ਜਿਹੜਾ ਮੇਰਾ ਸਮਾਜ ਆ, ਜਿਹੜਾ ਸਫਾਈ ਸੇਵਕਾਂ ਦਾ ਭਲਾ ਕਰਨਾ, ਜਿਹੜੀਆਂ ਸਰਕਾਰਾਂ, ਇੱਕ ਸਰਕਾਰ ਆਉਂਦੀ ਦੂਜੀ ਜਾਂਦੀ, ਕੋਈ ਵੀ ਇਹਨਾਂ ਦਾ ਭਲਾ ਕਰਕੇ ਰਾਜ਼ੀ ਨਹੀਂ ਆ। ਜੋ ਬਾਬਾ ਸਾਹਿਬ ਦੀ ਸੋਚ ਸੀ, ਉਹਨਾਂ ਦੀ ਸੋਚ ਇਹੋ ਸੀ, ਜੇ ਸੰਘਰਸ਼ ਕਰਦੇ ਰਹੋਗੇ ਤੇ ਤੁਸੀਂ ਫਤਿਹ ਪਾਓਗੇ, ਹਰ ਤੁਹਾਡੀ ਮੰਗ ਮੰਨੀ ਜਾਏਗੀ। ਜਿਹੜੀ ਬਾਬਾ ਸਾਹਿਬ ਦੀ ਸੋਚ ਸੀ, ਬਾਬਾ ਸਾਹਿਬ ਨੇ ਕੀ ਕੀਤਾ, ਉਹਨਾਂ ਨੇ ਸਾਰੇ ਧਰਮਾਂ 'ਚ ਜਾ ਕੇ ਦੇਖਿਆ, ਉਹਨਾਂ ਨੇ ਸਿੱਖ ਧਰਮ 'ਚ ਜਾ ਕੇ ਵੇਖਿਆ, ਆਪਣੇ ਸਮਾਜ 'ਚ ਜਾ ਕੇ ਵੇਖਿਆ, ਬਾਲਮੀਕ ਸਮਾਜ 'ਚ, ਹਰ ਸਮਾਜ 'ਚ ਜਾ ਜਾ ਵੇਖਿਆ। ਉਹਨਾਂ ਨੇ ਸੋਚ ਕੀ ਉਹਨਾਂ ਦੀ ਕੀ ਕਹਿੰਦੀ ਹੈ ਵੀ ਸੋਚ ਉਹਨਾਂ ਦੀ ਇਹ ਕਹਿੰਦੀ ਵੀ ਇਹ ਲੋਕ ਇਕੱਠੇ ਨਹੀਂ ਹੁੰਦੇ, ਔਰ ਉਹਨਾਂ ਨੇ ਕਿਤੇ ਵੀ ਕਿਸੇ ਸਮਾਜ ਨੂੰ ਨਹੀਂ ਬਣਾਇਆ, ਉਹਨਾਂ ਨੇ ਬੁੱਧ ਧਰਮ ਨੂੰ ਬਣਾਇਆ ਤੇ ਬੁੱਧ ਧਰਮ ਦੇ ਅੱਜ ਉਹ ਉਹਨਾਂ ਦੀ ਹੈਗੇ ਆ ਵੀ ਉਹਨਾਂ ਨੇ ਬਣਾਇਆ। ਜਿਹੜਾ ਸਾਡਾ ਸਮਾਜ ਆ, ਜੇ ਅੱਜ ਸਾਡਾ ਸਮਾਜ ਇਕਜੁੱਟ ਹੋ ਜੇ, ਜੇ ਇਹ ਸਾਰੀਆਂ ਮੰਗਾਂ ਲੈ ਲੈਣ ਤੇ ਸਭ ਕੁਝ ਮਨਾਇਆ ਜਾਂਦਾ। ਹੁਣ ਅਸੀਂ ਅੰਮ੍ਰਿਤਸਰ ਦੇ ਵਿੱਚ ਸਫਾਈ ਮ- ਜਿਹੜੀ ਸਫਾਈ ਦਾ ਕੰਮ ਕਰਦੇ ਆ, ਜਿਹੜਾ ਇਹ ਕਰਦੇ ਸੀਵਰਮੈਨ ਦਾ ਕੰਮ ਕਰਦੇ ਆ, ਨਾਲਿਆਂ 'ਚ ਵੜਦੇ ਆ, ਉਹਨਾਂ ਦਾ ਕੋਈ ਜੀਂਦੇ ਮਰੇ ਹੋਏ ਹੁੰਦੇ ਨੇ। ਗੰਦ ਦੇ ਵਿੱਚ ਕਿਸੇ ਨੇ ਮੂੰਹ ਮਾਰਨਾ, ਕੋਈ ਵੀ ਸਰਕਾਰ ਉਹਨਾਂ ਦੇ ਹੱਕ 'ਚ ਬੋਲਦੀ ਆ? ਜੇ ਅਸੀਂ ਲੋਕ ਇਕੱਠੇ ਰਵਾਂਗੇ, ਸਮਾਜ 'ਚ ਲੜਾਂਗੇ ਤੇ ਸਰਕਾਰਾਂ ਨਾਲ ਲੜਨਾ ਪੈਣਾਗਾ। ਅਸੀਂ ਹੁਣ ਪਿਛਲੇ ਹਫਤੇ ਜੇ ਮੀਟਿੰਗ ਕਰਕੇ ਆਏ ਆ, ਮਾਨਯੋਗ ਸਾਡੇ ਮੰਤਰੀ ਸਾਹਿਬ ਹੁਸ਼ਿਆਰਪੁਰ ਦੇ ਨੇ, ਲੋਕਲ ਬਾਡੀ ਦੇ ਡਾਕਟਰ ਨਵਜੋਤ ਜੀ, ਉਹਨਾਂ ਦੇ ਨਾਲ ਮੀਟਿੰਗ ਕੀਤੀ ਛੇ ਤਰੀਕ ਤੇ, ਹੁਣ ਇੱਕ ਮਹੀਨੇ ਦਾ ਟਾਈਮ ਦਿੱਤਾ। ਹੁਣ ਅਸੀਂ ਅੱਜ ਕੋਸ਼ਿਸ਼ ਕਰਨੀ ਵੀ ਮੰਤਰੀ ਸਾਹਿਬ ਨੂੰ ਮਿਲ ਕੇ ਵੀ ਉਹ ਜਿਹੜੀਆਂ ਸਾਡੀਆਂ ਡਿਮਾਂਡਾਂ ਵਾ, ਉਹ ਜਿਹੜੀਆਂ ਸਾਡਾ ਡਿਮਾਂਡਾਂ ਦਾ ਕੀ ਕੀਤਾ ਜੇ। ਅੱਜ ਮੰਤਰੀ ਸਾਹਿਬ ਵੈਸੇ ਨਹੀਂ ਪਹੁੰਚੇ। ਇਸ ਕਰਕੇ ਜੇ ਅਸੀਂ ਕਹਿੰਦੇ ਹਾਂ, ਦੱਸੋ ਮੈਨੂੰ ਅੱਜ ਆਊਟਸੋਰਸ ਦੇ ਵਿੱਚ ਕਿਤੇ ਘਰ ਦਾ ਨੌ ਸੌ ਹਜ਼ਾਰ ਰੁਪਏ, ਦਸ ਹਜ਼ਾਰ ਨਾਲ ਗੁਜ਼ਾਰਾ ਹੋ ਰਿਹਾ। ਇਹ ਲੋਕ ਹੁਣ ਸਾਡੇ ਇੱਥੇ ਨਗਰ ਨਿਗਮ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ ਇਹਨਾਂ ਨੇ ਰੋਸਟਰ ਲਾਗੂ ਕਰ ਦਿੱਤਾ। ਰੋਸਟਰ ਲਾਗੂ ਕਰਨ ਦੇ ਨਾਲ ਉਹ ਮੈਨੂੰ ਦੱਸੋ ਰੋਸਟਰ ਕਿਹੜੀ ਚੀਜ਼ ਆ? ਰੋਸਟਰ ਜਿਹੜੀ ਚੀਜ਼ ਆ ਨਾ, ਸਾਰੇ ਹੀ ਧਰਮਾਂ ਦੇ ਬੰਦੇ ਉਹਦੇ ਚ ਪਾਤੇ। ਜਿਸ ਟਾਈਮ ਗੰਦਗੀ ਦਾ ਕੰਮ ਸੀ ਤੇ ਕੋਈ ਧਰਮ ਨਹੀਂ ਅੱਗੇ ਆਇਆ ਵੀ ਅਸੀਂ ਇਹਨਾਂ ਦੇ ਨਾਲ ਸਿਰ ਤੇ ਗੰਦ ਚੁੱਕ ਕੇ ਤੇ ਅਸੀਂ ਤੁਰੇ ਫਿਰੀਏ।
ਅੱਜ ਮਸ਼ੀਨਾਂ ਦਾ ਕੰਮ ਸ਼ੁਰੂ ਹੋਣ ਲੱਗ ਪਿਆ, ਸਾਰੀਆਂ ਸਹੂਲਤਾਂ ਮਿਲ ਗਈਆਂ, ਫਲਸ਼ਾਂ ਲੱਗ ਗਈਆਂ। ਅੱਜ ਸਾਰੇ ਇਸ ਲੋਕਾਂ ਦੇ ਸਮਾਜ ਉਹ ਵੀ ਸ਼ਰਾਰਤੀ ਅਨਸਰਾਂ ਨੇ ਪਾਇਆ ਔਰ ਕਾਂਗਰਸ ਦੇ ਟਾਈਮ ਤੇ ਪਿਆ, ਪਰ ਉਹ ਹੌਜ ਚ ਪਾਸ ਨਹੀਂ ਹੋਇਆ ਦਾ। ਅਸੀਂ ਉਸ ਦਿਨ ਡਾਇਰੈਕਟਰ ਖੈਰੇ ਨੂੰ ਮਿਲੇ, ਲੋਕਲ ਬਾਡੀ ਮੰਤਰੀ ਨਾਲ ਮੀਟਿੰਗ ਕੀਤੀ, ਉਹਨਾਂ ਨੇ ਪੁੱਛਗਿੱਛ ਕੀਤੀ ਵੀ ਇਹ ਜਿਹੜਾ ਵਿਧਾਨ ਸਭਾ ਦੇ ਵਿੱਚ ਨਹੀਂ ਪਿਆ ਦਾ, ਅਸੀਂ ਇਹਨੂੰ ਰੋਸਟਰ ਨੂੰ ਜਲਦੀ ਖਤਮ ਕਰਾਂਗੇ। ਅਸੀਂ ਨਾ ਕਾ- ਅੰਮ੍ਰਿਤਸਰ 'ਚ ਲਾਗੂ ਹੋਣ ਦਿੱਤਾ, ਨਾ ਅਸੀਂ ਇੱਥੇ ਤੇ ਜਲੰਧਰ 'ਚ ਹੋਣ ਦਿੱਤਾ, ਨਾ ਲੁਧਿਆਣੇ, ਵੱਡੀਆਂ ਕਾਰਪੋਰੇਸ਼ਨਾਂ 'ਚ ਕਿਤੇ ਨਹੀਂ ਲਾਗੂ ਹੋਇਆ। ਇਹ ਛੋਟੀਆਂ ਛੋਟੀਆਂ ਕਮੇਟੀਆਂ 'ਚ ਇਹਨਾਂ ਨੇ ਧੱਕੇ ਨਾਲ ਲਾਗੂ ਕਰਾਇਆ, ਅਸੀਂ ਉਹ ਵੀ ਉਹ ਖਤਮ ਹੋ ਜਾਣਾ। ਅੱਜ ਅਸੀਂ ਇਹੋ ਪੁੱਛਣਾ ਵੀ ਕੀ ਕੀਤਾ ਜੇ। ਇਸ ਕਰਕੇ ਮੈਂ ਕਾਰਪੋਰੇਸ਼ਨ ਦੀ ਜਿਹੜੇ ਸਾਡੇ ਹ- ਰਾਜਾ ਹੰਸ ਜੀ ਆ, ਸਾਡੇ ਉਹ ਕਮਲ ਭੱਟੀ ਜੀ, ਉਹਨਾਂ ਦੀ ਪੂਰੀ ਟੀਮ, ਉਹਨਾਂ ਨੂੰ ਲੱਖ ਲੱਖ ਵਧਾਈ ਦੇਣਾ ਬਾਬਾ ਸਾਹਿਬ ਦੇ ਜਨਮ ਦਿਹਾੜੇ ਦੀਆਂ। ਮੈਂ ਇਹੋ ਹੀ ਕਹਾਂਗਾ ਵੀ ਸੰਘਰਸ਼ ਕਰੋਗੇ ਤੇ ਕੁਛ ਲਓਗੇ, ਨਹੀਂ ਤੇ ਕੁਛ ਨਹੀਂ ਸਾਨੂੰ ਮਿਲਣਾ। ਧੰਨਵਾਦ।